ਜਿਹੜੇ ਬੱਚੇ ਸਾਡੇ ਦਿਹਾਤੀ ਖੇਤਰ ਦੇ ਨਾਲ ਸੰਬੰਧ ਰੱਖਣ ਵਾਲੇ ਗਰੀਬ ਪਰਿਵਾਰਾਂ ਦੇ, ਕਮਜ਼ੋਰ ਪਰਿਵਾਰਾਂ ਦੇ ਜਿਹੜੇ ਬੱਚੇ ਆ, ਉਹਨਾਂ ਨੂੰ ਪੜ੍ਹਾਈ ਦੇ ਲਈ, ਕੰਪੀਟੀਸ਼ਨ ਐਗਜ਼ਾਮ ਦੇ ਤਿਆਰੀ ਦੇ ਲਈ ਜਿਹੜਾ ਹਰ ਤਰ੍ਹਾਂ ਦੀ ਆਰਥਿਕ ਮਦਦ ਦੇਣ। ਨਸ਼ਿਆਂ ਦਾ ਪ੍ਰਕੋਪ ਹੈ ਉਸ ਨੂੰ ਠੱਲਣ ਦੇ ਲਈ ਜਿਹੜੇ ਪਿੰਡਾਂ ਦੇ ਨੌਜਵਾਨਾਂ ਨੂੰ ਜਿਹੜਾ ਖੇਡਾਂ ਦੇ ਵੱਲ ਆਕਰਸ਼ਿਤ ਕਰਨ ਦੇ ਲਈ ਉਹਨਾਂ ਨੂੰ ਖੇਡਾਂ ਦੇ ਲਈ ਵੀ ਉਹਨਾਂ ਨੂੰ ਆਰਥਿਕ ਮਦਦ ਦੇਣ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ ਉਹ ਅੱਜ ਜਿਹੜਾ ਉਲੀਕਿਆ ਗਿਆ। ਦੋ ਹਜ਼ਾਰ ਬਾਈ ਦੇ ਵਿੱਚ ਬਹੁਤ Punjab ਦੇ ਲੋਕਾਂ ਨੂੰ ਬਹੁਤ ਸਾਰੀਆਂ ਇਸ ਸਰਕਾਰ ਦੇ ਉੱਤੇ ਉਮੀਦਾਂ ਸੀ, ਪਰ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਇਹ ਜਿਹੜੀ ਸਰਕਾਰ ਹੈ Punjab ਦੇ ਤਿੰਨ ਕਰੋੜ ਪੰਜਾਬੀਆਂ ਦੀਆਂ ਆਸਾਂ ਦੇ ਉੱਤੇ ਖਰਾ ਉਤਰਨ ਦੇ ਵਿੱਚ ਨਾਕਾਮ ਔਰ ਫੇਲ ਸਾਬਤ ਹੋਈ ਹੈ। Punjab ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਰਾਜ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਯਾਦ ਕਰਕੇ ਅੱਜ ਲੋਕ ਇਸ ਗੱਲ ਦੀ ਮੰਗ ਕਰਨ ਲੱਗੇ, ਇਸ ਗੱਲ ਦੀ ਚਾਹਤ ਰੱਖਣ ਲੱਗੇ, ਇਸ ਗੱਲ ਦੀ ਢਾਣੀਆਂ ਦੇ ਵਿੱਚ, ਚੌਂਕਾਂ ਚੁਰਾਹਿਆਂ ਦੇ ਵਿੱਚ ਗੱਲਾਂ ਹੋਣ ਲੱਗ ਗਈਆਂ ਲੋਕਾਂ ਦੇ ਵਿੱਚ ਕਿ ਇਹਨਾਂ ਨਾਲ ਤਾਂ ਸ਼੍ਰੋਮਣੀ ਅਕਾਲੀ ਦਲ ਸੌ ਨਹੀਂ ਹਜ਼ਾਰ ਗੁਣਾ ਦਰਜੇ ਚੰਗਾ ਸੀ।
Dalitchetnamanch Punjab ਇੱਕ ਵਾਰ ਫਿਰ ਤੋਂ ਪੂਰੇ Punjab 'ਚ Active ਹੋਵੇਗਾ। ਕਿਸ ਤਰੀਕੇ ਦੇ ਨਾਲ ਲੋਕਾਂ ਦੀ ਮਦਦ ਕੀਤੀ ਜਾਣੀ ਹੈ, ਸ਼ਮਸ਼ੇਰ ਪੁਰਖਲਾ ਵੀ ਸਾਡੇ ਨਾਲ ਨੇ। ਸਰ, ਕਿਸ ਤਰੀਕੇ ਦੇ ਨਾਲ ਸ਼ੁਰੂਆਤ ਕਰ ਰਹੇ ਹੋ, ਕੀ ਕੀ ਪਹਿਲੀ ਪ੍ਰਾਇੋਰਟੀ ਰਹੇਗੀ ਇਸ ਨੂੰ?
ਦੇਖੋ, Dalitchetnamanch ਪੰਜਾਬ ਨਾਂ ਦੀ ਇਹ ਸੋਸ਼ਲ ਆਰਗੇਨਾਈਜੇਸ਼ਨ ਪਿਛਲੇ ਸਤਾਈ ਸਾਲਾਂ ਤੋਂ ਸਮਾਜ ਦੇ ਵਿੱਚ ਜਿਹੜੀ ਸਰਗਰਮ ਹੈ ਔਰ ਇਸ ਨੂੰ ਹੋਰ ਭਵਿੱਖ ਦੇ ਵਿੱਚ ਸਰਗਰਮ ਕਰਨ ਵਾਸਤੇ ਅੱਜ ਜਿਹੜੀ ਸਾਰੀ ਰੂਪਰੇਖਾ ਉਲੀਕੀ ਗਈ ਹੈ, ਇਹਦੇ ਵਿੱਚ ਮੁੱਢਲੇ ਤੌਰ ਤੇ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਨੂੰ ਆਰਥਿਕ ਇਮਦਾਦ ਦੇ ਕੇ ਉਹਨਾਂ ਦੇ ਜਿਹੜੇ ਹੱਥ ਪੀਲੇ ਕਰਨੇ ਆ ਔਰ ਜਿਹੜੇ ਬੱਚੇ ਸਾਡੇ ਦਿਹਾਤੀ ਖੇਤਰ ਦੇ ਨਾਲ ਸੰਬੰਧ ਰੱਖਣ ਵਾਲੇ ਗਰੀਬ ਪਰਿਵਾਰਾਂ ਦੇ, ਕਮਜ਼ੋਰ ਪਰਿਵਾਰਾਂ ਦੇ ਜਿਹੜੇ ਬੱਚੇ ਆ, ਉਹਨਾਂ ਨੂੰ ਪੜ੍ਹਾਈ ਦੇ ਲਈ, ਕੰਪੀਟੀਸ਼ਨ ਐਗਜ਼ਾਮ ਦੇ ਤਿਆਰੀ ਦੇ ਲਈ ਜਿਹੜਾ ਹਰ ਤਰ੍ਹਾਂ ਦੀ ਆਰਥਿਕ ਮਦਦ ਦੇਣ ਦੇ ਨਾਲ ਨਾਲ ਜਿਹੜਾ Punjab ਦੇ ਵਿੱਚ ਨਸ਼ਿਆਂ ਦਾ ਪ੍ਰਕੋਪ ਹੈ ਉਸ ਨੂੰ ਠੱਲਣ ਦੇ ਲਈ ਜਿਹੜੇ ਪਿੰਡਾਂ ਦੇ ਨੌਜਵਾਨਾਂ ਨੂੰ ਜਿਹੜਾ ਖੇਡਾਂ ਦੇ ਵੱਲ ਆਕਰਸ਼ਿਤ ਕਰਨ ਦੇ ਲਈ ਉਹਨਾਂ ਨੂੰ ਖੇਡਾਂ ਦੇ ਲਈ ਵੀ ਉਹਨਾਂ ਨੂੰ ਆਰਥਿਕ ਮਦਦ ਦੇਣ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ ਉਹ ਅੱਜ ਜਿਹੜਾ ਉਲੀਕਿਆ ਗਿਆ।
ਪਹਿਲਾਂ ਲੰਮੇ ਸਮੇਂ ਤੋਂ ਅਨਐਕਟਿਵ ਹੋਏ ਸੀਗੇ, ਕੀ ਕਾਰਨ ਰਹੇ ਉਸ ਨੂੰ ਲੈ ਕੇ ਔਰ ਹੁਣ ਦੁਬਾਰਾ ਫਿਰ ਤੋਂ ਕੀ ਸੋਚ ਕੇ Active ਹੋਏ?
ਦੇਖੋ, ਮੈਂ ਤੁਹਾਨੂੰ ਇਸ ਗੱਲ ਦਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਸਮੇਂ ਦੀਆਂ ਹਕੂਮਤਾਂ ਨੇ ਜਦੋਂ ਗਰੀਬ ਬੇਬਸ ਪਰਿਵਾਰਾਂ, ਪੀੜਤ ਪਰਿਵਾਰਾਂ ਦੇ ਹੱਕਾਂ ਦੇ ਲਈ ਤੁਸੀਂ ਲੜਾਈ ਲੜਦੇ ਹੋ ਤਾਂ ਸਰਕਾਰ ਨੂੰ ਉਸ ਗੱਲ ਦਾ ਮਤਲਬ ਜਿਹੜਾ ਦੁੱਖ ਹੁੰਦਾ, ਇਸ ਗੱਲ ਤੋਂ ਸਰਕਾਰ ਪਰੇਸ਼ਾਨ ਹੁੰਦੀ ਹੈ। ਸੋ ਮੈਂ ਇਹ ਗੱਲ ਤੁਹਾਡੇ ਜਰੀਏ ਸਾਰੇ ਸਮੁੱਚੇ ਸਮਾਜ ਨੂੰ ਦੱਸ ਦਿਆਂ ਕਿ ਇਹਨਾਂ ਜਿਹੜੀਆਂ ਸਮੇਂ ਦੀਆਂ ਹਕੂਮਤਾਂ ਦੀਆਂ ਗੈਰ ਮਾਨਵੀ ਕਾਰਵਾਈਆਂ ਦੇ ਕਾਰਨ ਅਸੀਂ ਪਰੇਸ਼ਾਨ ਜ਼ਰੂਰ ਹੋਏ ਪਰ ਨਿਰਾਸ਼ ਨਹੀਂ ਹੋਏ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰਗਰਮੀ ਨਾਲ ਇਹਨਾਂ ਜਿਹੜੇ ਗਰੀਬ ਸਮਾਜ ਦੇ ਗਰੀਬ ਬੇਬਸ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਵਿੱਦਿਅਕ ਤੌਰ ਤੇ, ਸਰੀਰਕ ਤੌਰ ਤੇ ਪਛੜੇ ਲੋਕ ਹੈ, ਉਹਨਾਂ ਦੀ ਜਿਹੜੀ ਇਮਦਾਦ ਬਾਂਹ ਫੜ ਕੇ ਉਹਨਾਂ ਨੂੰ ਇਨਸਾਫ ਲਈ ਜਿਹੜੀ ਹਰ ਤਰ੍ਹਾਂ ਦੀ ਜਿਹੜੀ ਲੜਾਈ ਲੜ ਕੇ ਮੋਹਰੀ ਭੂਮਿਕਾ ਨਿਭਾਵਾਂ।
ਜਿਹੜੀ ਹੁਣ ਦੀ ਸਰਕਾਰ ਹੈ, ਮੌਜੂਦਾ ਸਰਕਾਰ ਹੈ, ਉਸ ਨੂੰ ਕਿਵੇਂ ਦੇਖਦੇ ਹੋ? ਜੋ ਜੋ ਉਹਨਾਂ ਦੀ ਕਾਰਵਾਈਆਂ ਨੇ, ਤੁਹਾਨੂੰ ਲੱਗਦਾ ਵੀ ਫਿਰ ਉਸੇ ਰਾਹ ਤੇ ਨਾ ਤੁਰਨ ਦੇਣਗੇ, ਤੁਹਾਨੂੰ ਕੰਮ ਕਰਨ ਦੇਣਗੇ?
ਦੇਖੋ, ਦੋ ਹਜ਼ਾਰ ਬਾਈ ਦੇ ਵਿੱਚ ਬਹੁਤ Punjab ਦੇ ਲੋਕਾਂ ਨੂੰ ਬਹੁਤ ਸਾਰੀਆਂ ਇਸ ਸਰਕਾਰ ਦੇ ਉੱਤੇ ਉਮੀਦਾਂ ਸੀ, ਪਰ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਇਹ ਜਿਹੜੀ ਸਰਕਾਰ ਹੈ Punjab ਦੇ ਤਿੰਨ ਕਰੋੜ ਪੰਜਾਬੀਆਂ ਦੀਆਂ ਆਸਾਂ ਦੇ ਉੱਤੇ ਖਰਾ ਉਤਰਨ ਦੇ ਵਿੱਚ ਨਾਕਾਮ ਔਰ ਫੇਲ ਸਾਬਤ ਹੋਈ ਹੈ। ਔਰ ਇਸ ਦਾ ਜਿਹੜਾ ਮਕਸਦ ਇੱਕੋ ਇੱਕ ਮਕਸਦ ਹੈ ਕਿ ਦਿੱਲੀ ਦੇ ਜਿਹੜੇ ਧਾੜਵੀ Punjab ਦੇ ਉੱਤੇ ਆ ਕੇ Punjab ਦੇ ਕੁਦਰਤੀ ਸਰੋਤਾਂ ਦੇ ਉੱਤੇ ਕਬਜ਼ਾ ਕਰਕੇ ਇੱਥੋਂ ਦੀ ਜਿਹੜੀ ਆਰਥਿਕ ਵਿਵਸਥਾ ਨੂੰ ਡਾਮਾਡੋਲ ਕਰਨ ਦੇ ਵਿੱਚ ਲੱਗੇ ਹੋਏ ਆ, ਇਸ ਦੇ ਨਾਲ Punjab ਮੈਨੂੰ ਲੱਗਦਾ ਹੈ ਕਿ ਵੀਹ ਸਾਲ ਪੱਚੀ ਸਾਲ ਪਿੱਛੇ ਚਲਾ ਗਿਆ। ਲੋਕ ਅੱਜ ਮੁੜ ਕੇ Punjab ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਰਾਜ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਯਾਦ ਕਰਕੇ ਅੱਜ ਲੋਕ ਇਸ ਗੱਲ ਦੀ ਮੰਗ ਕਰਨ ਲੱਗ ਗਏ, ਇਸ ਗੱਲ ਦੀ ਚਾਹਤ ਰੱਖਣ ਲੱਗ ਗਏ, ਇਸ ਗੱਲ ਦੀ ਢਾਣੀਆਂ ਦੇ ਵਿੱਚ, ਚੌਂਕਾਂ ਚੁਰਾਹਿਆਂ ਦੇ ਵਿੱਚ ਗੱਲਾਂ ਹੋਣ ਲੱਗ ਗਈਆਂ ਲੋਕਾਂ ਦੇ ਵਿੱਚ ਕਿ ਇਹਨਾਂ ਨਾਲ ਤਾਂ ਸ਼੍ਰੋਮਣੀ ਅਕਾਲੀ ਦਲ ਸੌ ਨਹੀਂ ਹਜ਼ਾਰ ਗੁਣਾ ਦਰਜੇ ਚੰਗਾ ਸੀ, ਜਿਨੇ ਹਰ ਵਰਗ ਦੀ ਜਿਹੜੀ ਬਾਂਹ ਫੜ ਕੇ ਉਹਨਾਂ ਨੂੰ ਸਮਾਜ ਦੇ ਹਾਣ ਦਾ ਮੇਚ ਦਾ ਕਰਨ ਦੀ ਕੋਸ਼ਿਸ਼ ਕੀਤੀ।
ਦੂਸਰੇ ਪਾਸੇ ਤੁਸੀਂ ਕਿਹਾ ਵੀ ਨਸ਼ਿਆਂ ਦੇ ਖਿਲਾਫ ਹੀ ਲੜਾਂਗੇ, ਵੱਖਰੇ ਤੌਰ ਤੇ ਜੰਗ ਛੇੜੋਗੇ ਜਾਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਰਕਾਰ ਨੇ ਕੀਤਾ ਉਹਦੇ ਨਾਲ ਚੱਲੋਗੇ?
ਇਹ ਦੇਖੋ, ਇਸ ਸਰਕਾਰ ਦਾ, ਸਰਕਾਰ ਆਪਣੇ ਪੱਧਰ ਤੇ ਜੋ ਕਰਦੀ ਹੈ, ਸਰਕਾਰ ਨੂੰ ਜਿਹੜਾ ਇਹ ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਪਾਉਣ ਲਈ ਜਿਹੜੀ ਯਤਨ, ਜਿਹੜੇ ਹੋਛੇ ਯਤਨ ਕੀਤੇ ਜਾ ਰਹੇ ਆ, ਉਹਨਾਂ ਨੂੰ ਐਕਸਪੋਜ਼ ਤਾਂ ਕਰਾਂਗੇ ਕਰਾਂਗੇ ਤੇ ਨਾਲ ਦੀ ਨਾਲ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਚੇਤਨਾ ਮੀਟਿੰਗਾਂ ਦੇ ਰਾਹੀਂ, ਉਹਨਾਂ ਨੂੰ ਨਾਟਕਾਂ ਰਾਹੀਂ, ਤਰ੍ਹਾਂ ਤਰ੍ਹਾਂ ਦੇ ਤੌਰ ਤਰੀਕਿਆਂ ਦੇ ਨਾਲ ਉਹਨਾਂ ਨੂੰ ਅਵੇਅਰ ਕਰਾਂਗੇ, ਖੇਡਾਂ ਵੱਲ ਆਕਰਸ਼ਿਤ ਕਰਕੇ ਉਹਨਾਂ ਨੂੰ ਆਰਥਿਕ ਮਦਦ ਦੇ ਕੇ ਕਿਸੇ ਨੂੰ ਕ੍ਰਿਕਟ ਦੇ ਵਿੱਚ ਲਾਈਏ, ਕਿਸੇ ਨੂੰ ਕਬੱਡੀ। ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਕਬੱਡੀ ਕੱਪ ਕਰਦੇ ਸੀ। ਲੋਕ, ਬੱਚੇ, ਨੌਜਵਾਨ ਜਿਹੜੇ ਸੀਗੇ, ਕਿੰਨਾ ਚਾਅ ਹੁੰਦਾ ਸੀ, ਕਿੰਨਾ ਮਲਹਾਰ ਹੁੰਦਾ ਸੀ ਕਿ ਦੇਖੋ ਕਬੱਡੀ ਕੱਪ ਹੁੰਦੇ, ਅੰਤਰਰਾਸ਼ਟਰੀ ਕਬੱਡੀ ਕੱਪ ਹੁੰਦੇ ਸੀ। ਲੋਕਾਂ ਦਾ ਜਿਹੜਾ ਰੁਝਾਨ ਸੀ ਖੇਡਾਂ ਵੱਲ ਸੀ ਤੇ ਲੋਕ ਬੱਚੇ ਜਿਹੜੇ ਨੌਜਵਾਨ ਨਸ਼ੇ ਛੱਡ ਕੇ ਉਹ ਖੇਡਾਂ ਵੱਲ ਆਕਰਸ਼ਿਤ ਹੋ ਰਹੇ ਸੀ। ਪਰ ਉਹ ਜਿਹੜੀ ਲੜੀ ਸਰਕਾਰ ਦਾ ਗੈਪ ਪੈਣ ਕਰਕੇ ਉਹ ਟੁੱਟ ਗਈ। ਉਹਨੂੰ ਮੁੜ ਕੇ ਜੋੜਨ ਦਾ ਅਸੀਂ ਆਪਣੇ ਪੱਧਰ ਤੇ ਯਤਨ ਕਰਾਂਗੇ ਤੇ ਸਮਾਜ ਦੇ ਵਿੱਚ ਜਿਹੜਾ ਇੱਕ ਚੰਗੀ ਮੋਹਰੀ ਭੂਮਿਕਾ ਨਿਭਾਉਣ ਦਾ ਜਿਹੜਾ ਅਸੀਂ ਕਰਾਂਗੇ ਤਾਂ ਕਿ ਜਿਹੜਾ ਮਤਲਬ ਸਮਾਜ ਦੀ ਇੱਕ ਸਹਾਰਤਾ ਕਾਇਮ ਰੱਖੀ ਜਾ ਸਕੇ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ Dalitchetna Manch ਪੰਜਾਬ ਵੱਲੋਂ ਇੱਕ ਵਾਰ ਫਿਰ ਤੋਂ ਐਕਟਿਵਨੈਸ ਹੋਈ ਹੈ। ਪੂਰੇ Punjab 'ਚ ਗਰੀਬ ਲੋਕਾਂ ਦੀ, ਜਿੱਥੇ ਵੀ ਲੋੜਵੰਦ ਲੋਕ ਨੇ, ਉਹਨਾਂ ਨੂੰ ਮਦਦ ਕਰਨ ਦੇ ਲਈ ਅੱਗੇ ਆਉਣਗੇ ਔਰ ਖਾਸ ਤੌਰ ਦੇ ਉੱਪਰ ਨਸ਼ਿਆਂ ਨੂੰ ਲੈ ਕੇ ਕਿਸ ਤਰੀਕੇ ਦੇ ਜਿਹੜੇ ਕਦਮ ਨੇ ਚੁੱਕੇ ਜਾਣਗੇ, ਉਸ ਬਾਰੇ ਅੱਜ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਹੈ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC News, ਮੋਹਾਲੀ।